ਭਾਰਤ ਅੰਦਰ ਚੱਲ ਰਹੀਆਂ ਲੋਕ ਸਭਾ ਚੋਣਾਂ ਦਾ ਆਖਰੀ ਗੇੜ ਬਚਿਆ ਤੇ ਚੌਥ ਸ਼ਨੀਵਾਰ ਨੂੰ ਜਿਹੜਾ ਪੰਜਾਬ ਦੇ ਵਿੱਚ ਤੇ ਭਾਰਤ ਦੇ ਵਿੱਚ ਆਖਰੀ ਗੇੜ ਦੀ ਜਿਹੜੀ ਆ VOTING ਹੋ ਜਾਣੀ ਆ। ਪੰਜਾਬ ਦੀਆਂ ਜਿਹੜੀਆਂ 13 ਦੀਆਂ 13 ਸੀਟਾਂ ਇਕੱਠੇ ਹੀ ਇੱਥੇ VOTING ਹੋਣੀ ਆ, ਕਿਉਂਕਿ ਬਾਕੀ ਬਹੁਤ ਸਾਰੀਆਂ ਸਟੇਟਾਂ ਦੇ ਜਿਹੜੀਆਂ ਖਾਸ ਕਰਕੇ ਵੱਡੀਆਂ ਸਟੇਟਾਂ ਉੱਥੇ ਤਾਂ ਵੱਖ-ਵੱਖ ਪੜਾਵਾਂ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ। ਸੋ ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਜਿਹੜੀ ਆ VOTING ਹੋ ਜਾਣੀ ਆ। ਕੇਂਦਰ ਦੇ ਵਿੱਚ ਕੀ ਕੁਝ ਚੱਲ ਰਿਹਾ, ਪੰਜਾਬ ਦੇ ਵਿੱਚ ਕੀ ਕੁਝ ਚੱਲ ਰਿਹਾ, ਤੇ ਇਹਦੇ ਨਾਲ ਨਾਲ ਪੰਜਾਬ ਦੇ ਅੰਦਰ ਤੇ ਇੰਡੀਆ ਦੇ ਅੰਦਰ ਜਿਹੜੀ ਆ ਉੱਥੇ VOTING ਇਹ ਰੁਕਣ ਜਾ ਰਹੀ ਆ, ਜਦ ਕਿ ਯੂਕੇ ਦੇ ਵਿੱਚ ਇਹ ਸਾਰਾ ਕੁਝ ਸ਼ੁਰੂ ਹੋ ਰਿਹਾ। ਤੇ ਯੂਕੇ ਦਾ ਜਿਹੜਾ ਅੱਜ ਹੀ ਸਕਾਈ ਨਿਊਜ਼ ਤੇ ਯੂਗੋਵ ਦੇ ਵੱਲੋਂ ਇੱਕ ਪੋਲ ਕੀਤਾ ਗਿਆ, ਵੈਸੇ ਲੇਬਰ ਦੀ ਲਗਾਤਾਰ ਲੀਡ ਚੱਲ ਰਹੀ ਆ, ਉਹਦੇ ਕੁਝ ਅੰਕੜੇ ਸਾਹਮਣੇ ਆਏ ਨੇ, ਉਹਦੇ ਤੇ ਗੱਲ ਕਰਦੇ ਆ। ਨਾਲ ਦੀ ਨਾਲ ਜਿਹੜਾ ਬਹੁਤ ਸਾਰੀਆਂ ਇੰਟਰਵਿਊਜ਼ ਹੋ ਰਹੀਆਂ ਨੇ, ਇੱਕ ਬਿਆਨੀਆ ਜਿਹੜਾ ਆਪੋ ਆਪਣੀ ਜਮਾਤ ਨੇ ਹਰੇਕ ਨੇ ਸੈੱਟ ਕੀਤਾ ਹੋਇਆ। ਪੰਜਾਬ ਦੇ ਵਿੱਚ 4 ਕੋਨੇ, 5 ਕੋਨੇ, ਕਈ ਤਰੀਕਿਆਂ ਦਾ ਮੁਕਾਬਲਾ ਜਿਹੜਾ ਚੱਲ ਰਿਹਾ। ਸਾਰੇ ਵਿਸ਼ਿਆਂ ਤੇ ਗੱਲ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਜੇਕਰ ਦੇਖ ਰਹੇ ਹੋ YouTube ਤੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜੇਕਰ ਦੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਤੇ ਆਪਾਂ ਲਗਾਤਾਰ ਤੁਹਾਡੇ ਨਾਲ ਬਣੇ ਰਵਾਂਗੇ ਜੀ, ਜਿਹੜਾ ਚੋਣ ਨਤੀਜਿਆਂ ਵਾਲੇ ਦਿਨ ਵੀ ਤੁਹਾਡੇ ਤੱਕ ਜਿਹੜੀ ਆ ਸਾਰੀਆਂ ਖਬਰਾਂ ਕੋਸ਼ਿਸ਼ ਕਰਾਂਗੇ ਕਿ ਪਹੁੰਚਾਉਂਦੇ ਰਹੀਏ। ਇਹਦੇ ਨਾਲ ਨਾਲ ਜੇਕਰ ਆਪਾਂ ਆਈਏ ਜਿਹੜੀਆਂ ਮੈਂ ਗੱਲਾਂ ਕੀਤੀਆਂ ਇੰਟਰਵਿਊ ਦੀਆਂ, ਬਹੁਤ ਸਾਰੇ ਜਿਹੜਾ ਭਗਵੰਤ ਸਿੰਘ ਮਾਨ ਆ ਸਾਡੇ ਮੁੱਖ ਮੰਤਰੀ ਪੰਜਾਬ ਦੇ, ਉਹਨਾਂ ਨੇ ਵੀ ਇੱਕ ਇੰਟਰਵਿਊ ਕੀਤੀ ਆ ਬੀਤੇ ਰੋਜ਼। ਇਹਦੇ ਨਾਲ ਨਾਲ ਬਾਕੀ ਕਈ ਜਿਹੜੇ ਹੈਗੇ ਨੇ ਆਗੂ ਲੀਡਰਸ, ਉਹ ਤਾਂ ਲਗਾਤਾਰ ਜਿਹੜਾ ਚੈਨਲਸ ਦੇ ਉੱਤੇ ਆ ਹੀ ਰਹੇ ਨੇ। ਤੇ ਜਿਹੜਾ 2-3 ਦਿਨ ਬਚੇ ਨੇ ਹੁਣ, ਇੱਕ ਅੱਧਾ ਦਿਨ ਉਹਨਾਂ ਦੇ ਕੋਲ ਰਹਿ ਗਿਆ ਪ੍ਰਚਾਰ ਕਰਨ ਦਾ, ਉਸ ਤੋਂ ਬਾਅਦ ਜਿਹੜਾ ਸ਼ਨੀਵਾਰ ਨੂੰ VOTING ਹੋ ਜਾਣੀ ਆ। ਸੋ ਜੇਕਰ ਆਪਾਂ ਆਈਏ ਮੁੱਖ ਮੰਤਰੀ ਸਾਹਿਬ ਤੇ, ਭਗਵੰਤ ਮਾਨ ਹੋਣਾ ਨੇ ਜਿਹੜੀ ਆ ਕੱਲ ਲੰਬੀ ਗੱਲਬਾਤ ਕੀਤੀ ਆ ਬਾਈ ਯਾਦਵਿੰਦਰ ਹੋਣਾ ਦੇ ਨਾਲ, ਤੇ ਕਈ ਉਹਦੇ ਵਿੱਚ ਗੱਲਾਂ ਕੀਤੀਆਂ ਉਹਨਾਂ ਨੇ, ਕਈ ਮੇਰੀ ਜਾਚੇ ਇੱਕ ਦੋ ਸਵਾਲ ਉਹਨਾਂ ਨੂੰ ਹੋਣੇ ਚਾਹੀਦੇ ਸੀਗੇ, ਉਹਦੇ ਤੇ ਉਹਨਾਂ ਨੇ ਕੁਝ ਨਹੀਂ ਜਿਹੜੀ ਗੱਲ ਕੀਤੀ। ਤੇ ਖਾਸ ਕਰਕੇ ਜਿਹੜਾ ਕਿਸਾਨਾਂ ਵਾਲਾ ਮਸਲਾ ਆ ਕਿ ਜਿਹੜਾ ਲਗਾਤਾਰ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਆ ਕਿ ਜਿਹੜਾ ਸ਼ੁਭਕਰਨ ਮੁੰਡਾ ਆਪਣਾ ਮਰਿਆ, ਉਹ ਹਾਲਾਂਕਿ ਮੈਂ ਇੱਕ ਅੱਧੀ ਰਿਪੋਰਟ ਦੇਖੀ ਆ ਕਿ ਜਿਹਦੇ ਵਿੱਚ ਦੱਸਦੇ ਆ ਕਿ ਉਹਨਾਂ ਦੀ ਰਿਪੋਰਟ ਆਈ ਆ ਕਿ ਹਰਿਆਣੇ ਦੇ ਵਿੱਚ ਉਹਨਾਂ ਦੀ ਮੌਤ ਨੂੰ ਲੈ ਕੇ, ਉਹਦੇ ਤੇ ਆਪਾਂ ਅਗਲੇ ਵੀਲੌਗ ਦੇ ਵਿੱਚ ਚੰਗੀ ਤਰ੍ਹਾਂ ਗੱਲ ਕਰਾਂਗੇ। ਪਰ ਇਹ ਜਿਹੜਾ ਕਿਸਾਨਾਂ ਨੇ ਲਗਾਤਾਰ ਆਰੋਪ ਲਾਇਆ ਕਿ ਸਾਡੀ ਟੈਰੀਟਰੀ ਦੇ ਵਿੱਚ ਆ ਕੇ, ਪੰਜਾਬ ਦੀ ਟੈਰੀਟਰੀ ਦੇ ਵਿੱਚ ਆ ਕੇ ਜਿਹੜੇ ਆ ਪੰਜਾਬ ਦੇ ਕਿਸਾਨਾਂ ਦੇ ਟਰੈਕਟਰ ਭੰਨੇ ਗਏ, ਤੇ ਨਾਲ ਦੀ ਨਾਲ ਜਿਹੜਾ ਸ਼ੁਭਕਰਨ ਦੀ ਮੌਤ ਨੂੰ ਲੈ ਕੇ ਜਾਂ ਹੋਰ ਜਿਹੜੇ ਉਹ ਪੈਲਟ ਗਨਸ ਚੱਲੀਆਂ ਨੇ, ਉਹਨਾਂ ਨੂੰ ਲੈ ਕੇ ਇਹਦੇ ਤੇ ਜਵਾਬ ਦੇਣਾ ਚਾਹੀਦਾ ਸੀਗਾ ਭਗਵੰਤ ਮਾਨ ਨੂੰ। ਮੇਰਾ ਖਿਆਲ ਉਹ ਇਹਦੇ ਤੇ ਤਾਂ ਵੈਸੇ ਉਹ ਬੋਲ ਵੀ ਸਕਦੇ ਸੀ, ਕਿਉਂਕਿ ਉਹ ਕਹਿ ਸਕਦੇ ਸੀ ਕਿ ਬੀਜੇਪੀ ਵੱਲੋਂ ਉਧਰੋਂ ਕੀਤਾ ਜਾ ਰਿਹਾ, ਪਰ ਕਿਉਂਕਿ ਉੱਥੇ ਫਿਰ ਉਹਨਾਂ ਨੂੰ ਇਹ ਵੀ ਸਵਾਲ ਹੋਣਾ ਸੀ ਕਿ ਭਾਈ ਫਿਰ ਪੰਜਾਬ ਦੀ ਟੈਰੀਟਰੀ ਦੇ ਵਿੱਚ ਆ ਕੇ ਇਸ ਤਰੀਕੇ ਨਾਲ ਹੋਇਆ ਤੇ ਤੁਸੀਂ ਇਹਦਾ ਜਵਾਬ ਉਹਨਾਂ ਨੂੰ ਕੀ ਦਿੱਤਾ? ਇਹਦੇ ਤੇ ਕੋਈ ਖਾਸ ਜਿਹੜੀ ਆ ਗੱਲ ਸਾਹਮਣੇ ਨਹੀਂ ਆਈ। ਨਾਲ ਦੀ ਨਾਲ ਉਹਨਾਂ ਨੇ ਜਿਹੜੀਆਂ ਦੋ ਚਾਰ ਕੁ ਗੱਲਾਂ ਕੀਤੀਆਂ ਜੀ, ਇੱਕ ਤਾਂ ਜਿਹੜਾ ਉਹਨਾਂ ਨੇ ਕਹਿ ਦਿੱਤਾ ਕਿ ਕੱਲ ਉਹਨਾਂ ਨੇ ਇੱਕ ਰੈਲੀ ਦੇ ਵਿੱਚ ਇਹ ਗੱਲ ਕਹਿ ਦਿੱਤੀ ਆ ਕਿ ਜਿਹੜੀ ਲਗਾਤਾਰ ਬੀਬੀਆਂ ਨੂੰ 1000 ਰੁਪਈਆ ਦੇਣ ਦੀ ਗੱਲ ਆ ਰਹੀ ਸੀ ਕਿ ਉਹ ਨਹੀਂ ਦਿੱਤਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਵੱਲੋਂ, ਉਹਨਾਂ ਨੇ ਕਿਹਾ ਕਿ 1000 ਨਹੀਂ, ਹੁਣ ਅਸੀਂ 1100 ਦਿਆ ਕਰਾਂਗੇ ਤੇ ਜਿਹੜੀਆਂ ਲੋਕ ਸਭਾ ਚੋਣਾਂ ਤੋਂ ਜਲਦੀ ਹੀ ਬਾਅਦ ਜਿਹੜੀ ਆ ਇਹਦੀ ਸ਼ੁਰੂਆਤ ਜਿਹੜੀ ਹੋ ਜਾਊਗੀ। ਤੇ ਬਾਕੀ ਉਹਨਾਂ ਨੇ ਆਪਣੀ ਇੰਟਰਵਿਊ ਦੇ ਵਿੱਚ ਕਿਹਾ ਕਿ ਬਹੁਤ ਸਾਰੀਆਂ ਚੀਜ਼ਾਂ ਅਸੀਂ ਕੀਤੀਆਂ। ਉਹਨਾਂ ਨੇ ਜਿਹੜਾ ਕਿਹਾ ਕਿ 43,000 ਨੌਕਰੀਆਂ ਜਿਹੜੀਆਂ ਦਿੱਤੀਆਂ, ਨਾਲ ਦੀ ਨਾਲ ਉਹਨਾਂ ਨੇ ਇੱਕ ਡੇਟਾ ਵੀ ਜਿਹੜਾ ਜਾਰੀ ਕੀਤਾ ਵੀ ਇੰਨੀਆਂ ਇਸ ਸੈਕਸ਼ਨ ਦੇ ਵਿੱਚ, ਇੰਨੀਆਂ ਇਸ ਸੈਕਸ਼ਨ ਦੇ ਵਿੱਚ, ਤੇ ਸਾਰਿਆਂ ਨੂੰ ਉਹਨਾਂ ਦਾ ਜਿਹੜਾ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਸਾਰਿਆਂ ਨੂੰ ਜਿਹੜੀ ਆ ਜੌਬ ਸਾਰਿਆਂ ਦੀ ਸਟਾਰਟ ਹੋ ਗਈ ਆ। ਮੈਂ ਕੋਈ ਵੀ ਇਦਾਂ ਦੀ ਨੌਕਰੀ ਨਹੀਂ ਦਿੱਤੀ ਕਿ ਕੱਲ੍ਹ ਨੂੰ ਕੋਈ ਕੋਰਟ ਕੇਸ ਦਾ ਪ੍ਰੋਬਲਮ ਪੈ ਜਾਵੇ, ਤੇ ਸਾਰਿਆਂ ਨੂੰ ਜਿਨ੍ਹਾਂ ਜਿਨ੍ਹਾਂ ਨੂੰ ਜਿਹੜਾ ਨੌਕਰੀ ਦਾ ਅਸੀਂ ਐਲਾਨ ਕੀਤਾ ਜਾਂ ਦਿੱਤੀਆਂ, ਉਹ ਆਪਣੀਆਂ ਆਪਣੀਆਂ ਜੌਬਾਂ ਤੇ ਚਲੇ ਗਏ ਨੇ। ਸੋ ਇਹਦੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਜਿਹੜੇ ਪ੍ਰਧਾਨ ਮੰਤਰੀ ਮੋਦੀ ਦੇ ਬਾਰੇ ਉਹਨਾਂ ਨੇ ਕਿਹਾ ਕਿ ਜਿਹੜੀ ਬੀਜੇਪੀ ਆ ਜਾਂ ਮੋਦੀ ਆ, ਉਹ ਆਪਣੇ 10 ਸਾਲਾਂ ਦੇ ਕੰਮ ਗਿਣਾਉਣ ਦੀ ਬਜਾਏ ਉਹ ਹਿੰਦੂ ਮੁਸਲਮਾਨ, ਮੰਗਲ ਸੂਤਰ ਇਸ ਤਰੀਕੇ ਦੀ ਸਿਆਸਤ ਕਰ ਰਹੇ ਨੇ, ਜਦਕਿ ਮੈਂ ਆਪਣੇ 2 ਸਾਲਾਂ ਦੇ ਕੰਮਾਂ ਤੇ ਵੋਟ ਮੰਗ ਰਿਹਾ। ਉਹਦੇ ਵਿੱਚ ਉਹਨਾਂ ਨੇ ਗਿਣਾਇਆ ਇੱਕ ਤਾਂ ਮੁਹੱਲਾ ਕਲੀਨਿਕ, ਬਾਕੀ 43,000 ਨੌਕਰੀਆਂ ਦੀ ਗੱਲ ਕੀਤੀ, ਸਕੂਲ ਆਫ ਐਮੀਨੈਂਸ ਦੀ ਗੱਲ ਕੀਤੀ। ਸੋ ਇਹ ਜਿਹੜਾ ਉਹਨਾਂ ਨੇ ਆਪਣੀਆਂ, ਹੁਣ ਚਲੋ ਇਹ ਲੋਕ ਉਹਨਾਂ ਦੀਆਂ ਗੱਲਾਂ ਨੂੰ ਕਿੰਨਾ ਕੁ ਸਹੀ ਮੰਨਦੇ ਨੇ ਜਾਂ ਗਲਤ ਮੰਨਦੇ ਨੇ, ਜਿਹੜਾ ਇੱਕ ਖਾਸ ਕਰਕੇ ਉਹਨਾਂ ਦੇ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਆ ਕਿ ਜਿਹੜਾ ਪਿੰਡਾਂ ਦੇ ਵਿੱਚ ਬਿਜਲੀ ਆਉਣ ਲੱਗ ਪਈ, ਉਹਨਾਂ ਨੇ ਕਿਹਾ ਕਿ ਮੈਂ ਸ਼ਾਇਦ ਇਹ ਸੋਚਿਆ ਵੀ ਨਹੀਂ ਸੀ ਕਿ ਜਿਹੜੇ ਕਿਸਾਨ ਆ ਉਹ ਇਸ ਚੀਜ਼ ਨੂੰ ਬਹੁਤ ਅਹਿਮੀਅਤ ਦੇ ਰਹੇ ਨੇ ਕਿ ਅਸੀਂ ਦਿਨਾਂ ਦੇ ਜਿਹੜੇ ਆ ਬੱਤੀ ਆਉਣ ਲੱਗ ਪਈ ਤੇ ਸਾਨੂੰ ਮੋਟਰ ਚਲਾਉਣ ਲਈ ਹੁਣ ਰਾਤ ਨੂੰ ਨਹੀਂ ਜਾਣਾ ਪੈਂਦਾ, ਤੇ ਵੀ ਕਿਸਾਨ ਇਸ ਗੱਲ ਤੋਂ ਬਹੁਤ ਖੁਸ਼ ਨੇ। ਉਹਨਾਂ ਨੇ ਕਿਹਾ ਕਿ ਮੈਨੂੰ ਕੁਝ ਜਿਹੜਾ ਕਿਸਾਨਾਂ ਨੇ ਇਹ ਗੱਲ ਕਹੀ ਕਿ ਤੁਸੀਂ ਸਾਨੂੰ ਆਫਿਸ ਵਾਲੀ ਜੌਬ ਦੇ ਦਿੱਤੀ ਕਿ ਹੁਣ ਸਾਨੂੰ ਵੀ ਸਵੇਰੇ ਸਵੇਰੇ ਅਸੀਂ ਜਾ ਕੇ ਜਿਹੜਾ ਆਪਣਾ ਕੰਮ ਦਿਨੇ ਦਿਨੇ ਨਿਬੇੜ ਸਕਦੇ ਹਾਂ। ਬਾਕੀ ਨੌਕਰੀਆਂ ਦੀ ਜਿਵੇਂ ਮੈਂ ਗੱਲ ਕੀਤੀ ਆ ਕਿ ਉਹਨਾਂ ਨੇ ਪੂਰਾ ਡੇਟਾ ਗਿਣਵਾਇਆ, ਜਿਹੜਾ ਆਪੋਜੀਸ਼ਨ ਦੇ ਵੱਲੋਂ ਕਿਹਾ ਜਾਂਦਾ ਕਿ ਕੋਈ ਖਾਸ ਜਿਹੜੀ ਆ ਇਹਨਾਂ ਜਿਹੜਾ ਨੰਬਰ ਹੀ ਦੱਸਦੇ ਨੇ, ਕੋਈ ਇਦਾਂ ਦਾ ਹੋਇਆ ਨਹੀਂ, ਤਾਂ ਉਹਨਾਂ ਨੇ ਇਕੱਲਾ ਇਕੱਲਾ ਡੇਟਾ ਵੀ ਗਿਣਵਾਇਆ। ਤੇ ਇਹਦੇ ਨਾਲ ਹੀ ਜਿਹੜਾ ਜੀ ਉਹਨਾਂ ਨੇ ਗੱਲ ਕੀਤੀ ਹੈ, ਇੱਕ ਤਾਂ ਸੈਂਟਰ ਜਿਹੜਾ ਧੱਕਾ ਕਰਦਾ ਉਹਦੀ ਗੱਲ ਕੀਤੀ ਆ ਉਹਨਾਂ ਨੇ ਕਿ ਸਾਡਾ RDF ਕਿਵੇਂ ਰੋਕ ਸਕਦਾ, ਤੇ ਨਾਲ ਹੀ ਪਰ ਜਿਵੇਂ ਮੈਂ ਕਿਹਾ ਕਿ ਕੁਝ ਕੁ ਸਵਾਲ ਦਾ ਜਾਂ ਉਹਨਾਂ ਨੂੰ ਗੱਲਾਂ ਦਾ ਜਵਾਬ ਦੇਣਾ ਚਾਹੀਦਾ ਸੀਗਾ, ਖਾਸ ਕਰਕੇ ਜਿਹੜੀ ਆਪਾਂ ਇੱਕ ਤਾਂ ਵੀ ਕਿਸਾਨ ਜਦੋਂ ਵਿੱਚ ਬੈਠਦੇ ਸੀ ਮੀਟਿੰਗਾਂ ਦੇ ਵਿੱਚ ਉੱਥੇ ਕੀ ਗੱਲਬਾਤ ਹੁੰਦੀ ਸੀ ਤੇ ਕਿਉਂ ਨਹੀਂ ਉਹ ਸਿਰੇ ਚੜ੍ਹ ਸਕੀ। ਦੂਸਰੀ ਗੱਲ, ਜੇਕਰ ਇਹ RDF ਦੀ ਗੱਲ ਆਉਂਦੀ ਆ ਤੇ ਇਹਨੂੰ ਲੈ ਕੇ ਜਿਹੜਾ ਕੀ ਕੋਈ ਪੋਲੀਟੀਕਲ ਲਹਿਰ ਵੀ ਚਲਾਉਣ ਦੀ ਜਿਹੜੀ ਉਹ ਰੱਖਦੇ ਨੇ ਕਿ ਇੱਧਰ ਨੂੰ ਵੀ ਕਹਾਣੀ ਜਾ ਸਕਦੀ ਆ ਕਿ ਜਾਂ ਤੁਸੀਂ ਕਾਨੂੰਨਨ ਲੜਾਈ ਹੀ ਲੜਨੀ ਆ ਜਾਂ ਹੋਰ ਜਿਹੜਾ ਪੰਜਾਬ ਦੇ ਪਾਣੀਆਂ ਦਾ ਮਸਲਾ ਜਾਂ ਚੰਡੀਗੜ੍ਹ ਦਾ ਮਸਲਾ ਆ, ਇਹਨੂੰ ਲੈ ਕੇ ਉਹ ਕੀ ਸੋਚਦੇ ਨੇ। ਇਹਦੇ ਨਾਲ ਨਾਲ ਜਿਹੜਾ ਉਹਨਾਂ ਨੇ ਇਹ ਕਿਹਾ ਕਿ ਜੇਕਰ ਸਾਨੂੰ 13 MP ਜਿਤਾਏ ਜਾਂਦੇ ਨੇ ਆਮ ਆਦਮੀ ਪਾਰਟੀ ਨੂੰ, 13 ਪੰਜਾਬ ਦੀਆਂ ਸੀਟਾਂ, 13 ਦੀਆਂ 13 ਅਸੀਂ ਜਿੱਤਦੇ ਹਾਂ, ਤੇ 7 ਸਾਡੇ ਕੋਲ ਰਾਜ ਸਭਾ ਦੇ MP ਨੇ ਤੇ 20 ਅਸੀਂ ਹੋ ਜਾਣੇ ਆ, ਤੇ 20 MP ਜਿਸ ਸਟੇਟ ਦੇ ਹੋਣਗੇ ਕੋਈ ਰੋਕ ਕੇ ਦਿਖਾਵੇ ਉਹਦਾ GST। ਵੈਸੇ ਇਹ ਗੱਲ ਤਾਂ ਇਹ ਸਾਰੀਆਂ ਸਾਡੀਆਂ ਪੋਲੀਟੀਕਲ ਜਮਾਤਾਂ ਤੇ ਜਿਹੜੀ ਆ ਆਇਦ ਹੁੰਦੀ ਆ ਕਿ 13 ਤੇ 7 ਤਾਂ ਹੋਣੇ ਹੀ ਆ ਸਾਡੇ, 7 ਰਾਜ ਸਭਾ ਦੇ ਉਹ ਵੀ ਪੰਜਾਬ ਦੇ ਹੀ ਨੇ, 13 ਪੰਜਾਬ ਤੋਂ ਜਾਣੇ ਹੀ ਜਾਣੇ ਨੇ। ਜੇਕਰ ਉਹ ਪੰਜਾਬ ਦੀ ਗੱਲ ਕਰਨਗੇ ਤਾਂ ਵੈਸੇ ਹੀ ਆਬਵੀਅਸਲੀ ਸੈਂਟਰ ਕੋਈ ਧੱਕਾ ਨਹੀਂ ਕਰ ਸਕਦਾ ਪੰਜਾਬ ਦੇ ਨਾਲ। ਪਰ ਇਹ ਜਿਹੜਾ ਆਮ ਆਦਮੀ ਪਾਰਟੀ ਨੂੰ ਇਸ ਗੱਲ ਦਾ ਜਵਾਬ ਦੇਣਾ ਪੈਣਾ ਕਿ ਜਿਹੜੇ ਤੁਸੀਂ 7 ਰਾਜ ਸਭਾ ਦੇ MP ਭੇਜੇ ਸੀਗੇ, ਉਹਨਾਂ ਨੇ ਹਜੇ ਤੱਕ ਉਸ ਤਰੀਕੇ ਨਾਲ ਪੰਜਾਬ ਦੇ ਲਈ ਕੀ ਕੀਤਾ, ਜਾਂ ਵੈਸੇ ਕਹੀਏ ਤਾਂ ਆਮ ਆਦਮੀ ਪਾਰਟੀ ਦੇ ਲਈ ਵੀ ਕੀ ਕੀਤਾ। ਜਦੋਂ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚ ਸੀ ਜਾਂ ਇਹਨਾਂ ਤੇ ਕੋਈ ਔਖਾ ਟਾਈਮ ਆਇਆ, ਉਦੋਂ ਵੀ ਸਾਨੂੰ ਕੁਝ ਖਾਸ ਨਜ਼ਰ ਨਹੀਂ ਆਇਆ। ਆਪਾਂ ਲਾਸਟ ਟਾਈਮ ਗੱਲ ਕੀਤੀ ਸੀਗੀ ਕਿ ਰਾਜ ਸਭਾ ਦੇ ਜਿਹੜੇ ਇਹਨਾਂ ਦੇ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਦਾ ਜਿਹੜਾ ਦੋ ਤਿੰਨਾਂ ਦਾ, ਹਰਭਜਨ ਸਿੰਘ ਦਾ, ਸੀਚੇਵਾਲ ਸਾਹਿਬ ਦਾ ਜਿਹੜਾ ਪੱਖ ਸਾਹਮਣੇ ਆਇਆ ਸੀਗਾ, ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਸੀਗਾ। ਸੋ ਬਾਕੀ ਇਹਨਾਂ ਨੇ ਜਿਹੜੀ ਇਹ ਗੱਲ ਆਖੀ ਆ ਜੀ ਕਿ ਪੰਜਾਬ ਨੂੰ 26 ਜਨਵਰੀ ਦੇ ਵਿੱਚੋਂ ਜਿਹੜਾ ਬਾਹਰ ਰੱਖਿਆ ਗਿਆ, ਇਹਨਾਂ ਦਾ ਬਸ ਨਹੀਂ ਚੱਲਦਾ। ਜੇਕਰ ਇਹਨਾਂ ਦੀ ਵਾਪਸੀ ਹੋ ਗਈ, ਜਿਹੜੀ ਆ ਪ੍ਰਧਾਨ ਮੰਤਰੀ ਮੋਦੀ ਦੀ ਵਾਪਸੀ ਹੋ ਗਈ, ਤਾਂ ਰਸ਼ੀਆ ਵਾਲਾ ਜਿਹੜਾ ਪੁਤਿਨ ਵਾਲਾ ਰਸ਼ੀਆ ਬਣ ਜਾਣਾ ਤੇ ਇਹ ਤਾਂ ਪੰਜਾਬ ਨੂੰ ਜਨਗਣ ਮਨ ਦੇ ਵਿੱਚੋਂ ਬਾਹਰ ਕਰਨ ਨੂੰ ਫਿਰਦੇ ਆ, ਜਿਹੜੀਆਂ ਆਮ ਗੱਲਾਂ ਮਾਨ ਸਾਹਿਬ ਕਹਿੰਦੇ ਹੁੰਦੇ ਆ। ਤੇ ਬਾਕੀ ਜਿਹੜਾ ਜੀ ਉਹਨਾਂ ਨੇ ਇਹ ਵੀ ਮੇਰੇ ਹਿਸਾਬ ਨਾਲ ਉਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਸੀਗਾ, ਕਿਉਂਕਿ ਨਸ਼ਿਆਂ ਦੀ ਗੱਲ ਕੀਤੀ ਖੈਰ ਉਹਨਾਂ ਨੇ ਜਿਹੜੀ ਆ ਨਸ਼ਿਆਂ ਦੇ ਬਾਬਤ ਉਹਨਾਂ ਨੇ ਆਪਣੇ ਕੁਝ ਗੱਲਾਂ ਕਹੀਆਂ ਨੇ ਕਿ ਜਿਹਦੇ ਵਿੱਚ ਬਾਈ ਯਾਦਵਿੰਦਰ ਉਹਨਾਂ ਨੇ ਵੀ ਕਿਹਾ ਕਿ ਠੀਕ ਹੈ ਜੀ, ਕੁਝ ਪਿੰਡਾਂ ਦੇ ਵਿੱਚ ਬਿਹਤਰੀ ਹੋਈ ਆ, ਤੇ ਵੀ ਉਹਨਾਂ ਦਾ ਕਹਿਣਾ ਕਿ ਅਸੀਂ ਹੇਠਲੇ ਲੈਵਲ ਤੋਂ ਕੰਮ ਕਰ ਰਹੇ ਹਾਂ, ਸਕੂਲਾਂ ਦੇ ਬਾਹਰ ਜਿਹੜੇ ਆ ਲਗਾਏ ਜਾ ਰਹੇ ਨੇ ਕੈਮਰਾਸ ਵਗੈਰਾ ਲਗਾਏ ਜਾ ਰਹੇ ਨੇ ਕਿ ਜਿਹੜਾ ਕੋਈ ਉੱਥੇ ਕਿਸੇ ਬੱਚੇ ਤੱਕ ਕੋਈ ਨਸ਼ਾ ਨਾ ਪਹੁੰਚਾ ਸਕੇ। ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਦੀ ਗ੍ਰਾਹਕੀ ਖਤਮ ਕਰ ਦੇਣੀ ਆ। ਇਹ ਤਾਂ ਚਲੋ ਉਹਨਾਂ ਦੀ ਗੱਲ ਸਹੀ ਹੈ ਕਿ ਤੁਸੀਂ ਇੱਕ ਨੂੰ ਖਤਮ ਕਰੋਗੇ, ਵੇਚਣ ਵਾਲੇ ਨੂੰ ਦੂਸਰਾ ਲੱਗ ਜਾਊਗਾ, ਦੂਸਰੇ ਨੂੰ ਕਰਾਂਗੇ, ਕੋਈ ਤੀਸਰੇ ਜਗ੍ਹਾ ਤੋਂ ਕੋਈ ਜਿਹੜਾ ਡਰੱਗ ਅਗਲਾ ਲੈ ਸਕਦਾ। ਪਰ ਇਹ ਗੱਲ ਜ਼ਰੂਰ ਹੈ ਕਿ ਉਹਨਾਂ ਨੇ ਕਿਹਾ ਕਿ ਅਸੀਂ ਇਹਨੂੰ ਥੱਲਿਓਂ ਖਤਮ ਕਰ ਰਹੇ ਹਾਂ, ਜਿਹੜੇ ਬੱਚੇ ਲੈਂਦੇ ਨੇ ਬਹੁਤ ਹੇਠਲੀ ਉਮਰ ਦੇ, ਜਿਵੇਂ ਉਹਨਾਂ ਨੇ ਆਪ ਕਿਹਾ ਕਿ ਸਕੂਲਾਂ ਦੇ ਵਿੱਚ ਸਾਨੂੰ ਇਸ ਤਰੀਕੇ ਦੀਆਂ ਸੀਗੀਆਂ ਕਿ ਕੋਈ ਇੱਟ ਥੱਲੇ ਰੱਖ ਜਾਂਦਾ ਜਾਂ ਕੋਈ ਕਿੱਦਾਂ, ਤੇ ਅਸੀਂ ਉਸ ਚੀਜ਼ ਨੂੰ ਖਤਮ ਕਰ ਰਹੇ ਹਾਂ। ਸੋ ਇਹ ਜਿਹੜਾ ਇਹਦੇ ਤੇ ਉਹਨਾਂ ਨੇ ਹੁਣ ਗੱਲ ਤਾਂ ਕੀਤੀ ਆ, ਇਹਦੇ ਤੇ ਆਪਾਂ ਦੇਖਦੇ ਹਾਂ 1 ਤਰੀਕ ਨੂੰ ਪੰਜਾਬ ਦੇ ਲੋਕ ਕਿਸ ਤਰੀਕੇ ਨਾਲ ਉਹਨਾਂ ਨੂੰ ਰਿਸਪੌਂਡ ਕਰਦੇ ਨੇ, ਕਿਉਂਕਿ ਜਦੋਂ ਤੁਸੀਂ ਜਿਹੜਾ khadoor sahib ਦੇਖਦੇ ਹੋ ਜਾਂ ਫਰੀਦਕੋਟ ਦੇਖਦੇ ਹੋ, ਉੱਥੇ ਕਹਿ ਲਓ ਕਿ ਇੱਕ ਐਸਟੈਬਲਿਸ਼ਮੈਂਟ ਦੇ ਪ੍ਰਤੀ ਜਾਂ ਸਿਸਟਮ ਦੇ ਜਿਹੜਾ ਪ੍ਰਤੀ ਲੋਕਾਂ ਦੇ ਵਿੱਚ ਗੁੱਸਾ ਆ। ਇਸੇ ਚੱਲਦੇ ਆ ਜਿਹੜਾ ਫਰੀਦਕੋਟ ਦੇ ਵਿੱਚ ਸਾਨੂੰ bhai sarbjit singh ਉਹਨਾਂ ਦੇ ਹੱਕ ਦੇ ਵਿੱਚ ਤੇ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਹੱਕ ਦੇ ਵਿੱਚ, ਚਲੋ ਇਸ ਕਰਕੇ ਵੀ ਆ ਕਿ ਉਹ ਜੇਲ੍ਹ ਦੇ ਵਿੱਚ ਨੇ, ਇਸ ਕਰਕੇ ਵੀ ਜਿਹੜਾ ਉਹਨਾਂ ਦੇ ਹੱਕ ਦੇ ਵਿੱਚ ਲੋਕ ਨੇ। ਤੇ ਇਹਦੇ ਨਾਲ ਨਾਲ ਉੱਥੇ ਇਹ ਵੀ ਗੱਲ ਕਹੀ ਜਾਂਦੀ ਆ ਕਿ ਨਸ਼ਿਆਂ ਨੂੰ ਲੈ ਕੇ ਕਿ ਨਸ਼ੇ ਨਹੀਂ ਖਤਮ ਹੋਏ, ਜਿਹੜਾ ਇਹਨਾਂ ਸੀਟਾਂ ਦੇ ਉੱਤੇ ਜਿਹੜੀਆਂ ਸਾਨੂੰ ਵੀਡੀਓਜ਼ ਵਗੈਰਾ ਦੇਖਣ ਨੂੰ ਮਿਲਦੀਆਂ ਕਿ ਨਸ਼ੇ ਨਹੀਂ ਖਤਮ ਹੋਏ। ਸੋ ਮਾਨ ਸਾਹਿਬ ਦਾ ਇਹ ਦਾਅਵਾ ਕਿ ਅਸੀਂ ਜਿਹੜੇ ਆ ਜੀ ਨਸ਼ੇ ਖਤਮ ਕੀਤੇ ਆ ਜਾਂ ਸਾਡੀ ਸਰਕਾਰ ਜਿਹੜੀ ਆ, ਇਹਨਾਂ ਨੇ ਕਿਹਾ ਹੋਰ ਟਾਈਮ ਲੱਗੇਗਾ, ਅਸੀਂ ਜਿਹੜਾ ਪੁਲਿਸ ਨਾਲ ਮਿਲ ਕੇ ਤੇ ਲੋਕਾਂ ਦੇ ਨਾਲ ਮਿਲ ਕੇ, ਇਹਨਾਂ ਨੇ ਕਿਹਾ ਕਿ ਮੈਂ ਪਿੰਡਾਂ ਨੂੰ ਕਹਿ ਰਿਹਾ ਕਿ ਤੁਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਐਲਾਨ ਕਰਦੇ ਹੋ ਤਾਂ ਮੇਰੇ ਤੋਂ ਕੋਈ ਵੀ ਜਿਹੜਾ ਗ੍ਰਾਂਟ, ਚਾਹੇ ਤੁਸੀਂ ਕਹਿ ਲਓ ਕਿ ਕੋਈ ਪਿੰਡ ਦੇ ਲਈ ਸਕੂਲ ਲੈਣਾ, ਪਿੰਡ ਦੇ ਲਈ ਕੋਈ ਗਰਾਊਂਡ ਲੈਣਾ, ਵੀ ਇਸ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਅਸੀਂ ਪਿੰਡਾਂ ਵਾਲਿਆਂ ਨੂੰ ਕਹਿ ਰਹੇ ਹਾਂ ਕਿ ਤੁਸੀਂ ਆਪਣੇ ਪਿੰਡ ਨੂੰ ਖੁਦ ਨਸ਼ਾ ਮੁਕਤ ਕਰੋ, ਅਸੀਂ ਤੁਹਾਡੀ ਸਪੋਰਟ ਕਰਾਂਗੇ। ਇਹਨਾਂ ਨੇ ਕਿਹਾ ਕਿ ਮੈਂ ਆਪਣੇ ਪੁਲਿਸ ਵਾਲਿਆਂ ਨੂੰ ਕਿਹਾ ਕਿ ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ ਕਿ ਪਿੰਡਾਂ ਵਾਲੇ ਜਾਂ ਕੋਈ ਵੀ ਆ ਕੇ ਤੁਹਾਨੂੰ ਕੋਈ ਜਿਹੜਾ ਨਸ਼ਾ ਵੇਚਦਾ ਉਹਨੂੰ ਫੜਾ ਕੇ ਜਾਵੇ ਤੇ ਉਹ ਹਜੇ ਘਰ ਨਾ ਪਹੁੰਚੇ ਹੋਣ ਤੇ ਉਹ ਬੰਦਾ ਜਿਹੜਾ ਉਹ ਪਹਿਲਾਂ ਘਰ ਪਹੁੰਚ ਜਾਵੇ। ਹਾਲਾਂਕਿ ਜਦੋਂ ਇਹ ਸਾਰਾ ਜਿਹੜਾ ਪ੍ਰਵਿੰਦਰ ਸਿੰਘ ਝੋਟੇ ਵਾਲਾ ਮਸਲਾ ਹੋਇਆ ਸੀਗਾ, ਉਦੋਂ ਇੱਕ ਹੋਰ ਤਰੀਕੇ ਦੀ ਗੱਲ ਸਾਡੇ ਸਾਹਮਣੇ ਆਈ ਸੀਗੀ। ਸੋ ਇਹਨੂੰ ਹੁਣ ਲੋਕੀ ਕਿਸ ਤਰੀਕੇ ਨਾਲ ਰਿਸਪੌਂਡ ਕਰਦੇ ਨੇ, ਇਹ ਦੇਖਣ ਵਾਲਾ ਰਹੇਗਾ। ਇਹਦੇ ਨਾਲ ਦੀ ਨਾਲ ਜੀ ਇਹਨਾਂ ਦੇ ਜਿਹੜੇ ਮਾਲਵਿੰਦਰ ਸਿੰਘ ਕੰਗ ਨੇ, ਜਿਹੜੇ ਕਿ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਮੈਂਬਰ ਆਫ ਪਾਰਲੀਮੈਂਟ ਦੇ ਲਈ। ਸੋ ਇਹਨਾਂ ਨੇ ਖੁਦ ਮੰਨਿਆ ਕਿ ਇਨਫਲੂਐਂਸ਼ੀਅਲ ਮਾਫੀਆ ਹਜੇ ਹੈਗਾ ਆ ਮਾਈਨਿੰਗ ਦਾ, ਕਿਉਂਕਿ ਅਨੰਦਪੁਰ ਦਾ ਜਿਹੜਾ ਹਲਕਾ ਉਹਨਾਂ ਦਾ ਇੱਕ ਕਾਫੀ ਮੇਨ ਮੁੱਦਾ ਰਿਹਾ ਉੱਥੇ। ਤੇ ਉਹਨਾਂ ਨੇ ਕਿਹਾ ਕਿ ਬਾਕੀਆਂ ਨੂੰ ਅਸੀਂ ਖਤਮ ਕਰ ਦਿੱਤਾ, ਪਰ ਜਿਹੜਾ ਇਨਫਲੂਐਂਸ਼ੀਅਲ ਮਾਫੀਆ ਆ, ਕਿ ਇਹ ਤੋਂ ਆਪਾਂ ਇਹ ਕਹਿ ਸਕਦੇ ਕਿ ਜਿਨ੍ਹਾਂ ਦੀ ਪਹੁੰਚ ਹੈਗੀ ਆ ਸਰਕਾਰ ਦੇ ਵਿੱਚ ਜਾਂ ਕਿਤੇ ਵੀ ਉਹਨਾਂ ਦੀ ਜਿਨ੍ਹਾਂ ਦੀ ਪਹੁੰਚ ਹੈਗੀ ਆ, ਉਹ ਮਾਫੀਆ ਕਿਤੇ ਨਾ ਕਿਤੇ ਖੁਦ ਕੰਗ ਸਾਹਿਬ ਨੇ ਕਿਹਾ ਕਿ ਉਹ ਐਗਜ਼ਿਸਟ ਕਰਦਾ ਤੇ ਅਸੀਂ ਜਿਹੜਾ ਇਸ ਮਾਈਨਿੰਗ ਵਾਲਾ ਜਿਹੜਾ ਮਸਲਾ ਆ ਇਹਦੇ ਤੇ ਅਸੀਂ ਬਿਹਤਰੀ ਕਰਾਂਗੇ। ਹਜੇ ਅਸੀਂ ਉਸ ਲੈਵਲ ਤੇ ਕੰਮ ਨਹੀਂ ਕਰ ਪਾ ਰਹੇ, ਇਹਨਾਂ ਨੇ ਕੰਮ ਨਹੀਂ ਕਰ ਪਾਏ ਤੇ ਅਸੀਂ ਕੰਮ ਕਰ ਰਹੇ ਹਾਂ ਇਹਦੇ ਤੇ, ਇਹ ਖੁਦ ਜਿਹੜਾ ਕੰਗ ਸਾਹਿਬ ਨੇ ਮੰਨਿਆ। ਅਗਲੇ 2 ਸਾਲਾਂ 'ਚ ਉਹਨਾਂ ਨੇ ਕਿਹਾ ਕਿ ਕਾਫੀ ਸੁਧਾਰ ਹੋਊਗਾ। ਅਰਵਿੰਦ ਕੇਜਰੀਵਾਲ ਸਾਹਿਬ ਦੀ ਵੀ ਇੱਕ ਗੱਲਬਾਤ 2-3 ਦਿਨ ਹੋ ਗਏ ਆਈ, ਉਹਦੇ ਵਿੱਚ ਮੈਨੂੰ ਇੱਕ ਬਾਕੀ ਤਾਂ ਚਲੋ ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਕੀਤੀਆਂ, ਬੜਾ ਇੱਕ ਇੰਟਰਸਟਿੰਗ ਪੁਆਇੰਟ ਲੱਗਾ ਕਿ ਜਦੋਂ ਉਹਨਾਂ ਨੂੰ ਜਿਹੜੇ ਆ ਐਂਕਰ ਸੀਗੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਤੁਸੀਂ ਜਿਹੜਾ ਤੁਹਾਡਾ ਜਾਨਸ਼ੀਨ ਕੌਣ ਆ, ਕਿ ਤੁਸੀਂ ਮੋਦੀ ਸਾਹਿਬ ਦੇ ਸਕਸੈਸਰ ਦੀ ਗੱਲ ਕਰਦੇ ਹੋ, ਤੁਹਾਡਾ ਕੌਣ ਆ? ਤਾਂ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਸ਼ੁਭ ਸ਼ੁਭ ਬੋਲੋ, ਹਜੇ ਤਾਂ ਇੱਕ ਤਾਂ ਮੈਂ ਮਰਨ ਨਹੀਂ ਜਾ ਰਿਹਾ, ਦੂਸਰਾ ਉਹਨਾਂ ਨੇ ਕਿਹਾ ਕਿ ਜਦੋਂ 75 ਦਾ ਹੋਊਗਾ ਤੇ ਉਦੋਂ ਮੈਂ ਦੱਸ ਦਊਂਗਾ ਕਿ ਮੇਰਾ ਸਕਸੈਸਰ ਕੌਣ ਆ। ਤੇ ਇਹਦੇ ਤੋਂ ਇੱਕ ਗੱਲ ਤਾਂ ਬੜੀ ਤੈਅ ਹੋ ਗਈ ਕਿ ਆਮ ਆਦਮੀ ਪਾਰਟੀ ਦੇ ਵਿੱਚ ਲੀਡਰ ਜਿਹੜੇ ਆ ਉਹ ਕੇਜਰੀਵਾਲ ਸਾਹਿਬ ਨੇ ਰਹਿਣਾ। ਉਹ ਜਿਹੜੀ ਸਵਰਾਜ ਸਵਰੂਜ ਵਾਲੀ ਕਿਤਾਬ ਲਿਖੀ ਸੀ ਨਾ, ਉਹ ਕਹਿੰਦੇ ਉਹਦੇ ਤੇ ਬੜਾ ਧਿਆਨ ਨਾ ਦਿਆ ਕਰੋ। ਹੁਣ ਇਹ ਗੱਲ ਉਹਨਾਂ ਨੇ ਖੁਦ ਹੀ ਕਈ ਵਾਰੀ ਕਹਿੰਦੇ ਹੁੰਦੇ ਨਾ, ਜਿਹੜੀ ਆ ਦਿਲ ਦੀ ਗੱਲ ਆ ਜ਼ੁਬਾਨ ਤੇ ਆ ਜਾਂਦੀ ਆ। ਸੋ ਕਹਿ ਲਓ ਕਿ ਇੱਕ ਤਰੀਕੇ ਨਾਲ ਉਹਨਾਂ ਨੇ ਕਬੂਲ ਕਰ ਲਿਆ ਕਿ ਭਾਈ ਹਜੇ ਮੈਂ ਨਹੀਂ ਕਿਤੇ ਵੀ ਜਾਂਦਾ। ਆਮ ਆਦਮੀ ਪਾਰਟੀ ਮਤਲਬ ਅਰਵਿੰਦ ਕੇਜਰੀਵਾਲ, ਅਰਵਿੰਦ ਕੇਜਰੀਵਾਲ ਮਤਲਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਤਾਂ ਤਾ ਹਯਾਤ ਜਿਹੜਾ ਇਹੀ ਰਹਿਣਗੇ। ਤਾ ਹਯਾਤ ਜਿਹੜੇ ਸਦਰ ਇੱਧਰ ਆਪਣੇ ਕਿਹਾ ਜਾਂਦਾ ਪਾਕਿਸਤਾਨ ਮੁਸਲਿਮ ਲੀਗ ਨੂਨ ਦੇ ਨਵਾਜ਼ ਸ਼ਰੀਫ ਸਾਹਿਬ ਨੂੰ ਕਿ ਤਾ ਹਯਾਤ ਸਦਰ ਨੇ। ਵੈਸੇ ਉਹ ਕੱਲ੍ਹ ਦੁਬਾਰਾ ਵੀ ਉਹ ਜਿਹੜੇ ਆ ਪਾਰਟੀ ਦੇ ਉਹਨਾਂ ਨੂੰ ਸਦਾਰਤ ਜਿਹੜੀ ਆ ਮਿਲ ਗਈ ਆ। ਜਦੋਂ ਉਹਨਾਂ ਤੇ ਉਹ ਪੈਨਮਾ ਵਾਲਾ ਕੇਸ ਹੋਇਆ ਸੀਗਾ, ਉਦੋਂ ਅਦਾਲਤ ਦੇ ਇੱਕ ਹੁਕਮ ਦੇ ਚੱਲਦਿਆਂ ਉਹਨਾਂ ਨੂੰ ਆਪਣੀ ਪਾਰਟੀ ਦੀ ਜਿਹੜੀ ਸਦਾਰਤ ਆ, ਉਹਦੀ ਪ੍ਰਧਾਨਗੀ ਆ, ਉਹ ਵੀ ਛੱਡਣੀ ਪਈ ਸੀਗੀ। ਸੋ ਪਾਕਿਸਤਾਨ ਮੁਸਲਿਮ ਲੀਗ ਨੂਨ ਦੇ ਜੀ ਪ੍ਰਧਾਨ ਦੁਬਾਰਾ ਬਣ ਗਏ ਨੇ ਜਿਹੜੇ ਨਵਾਜ਼ ਸ਼ਰੀਫ ਸਾਹਿਬ, ਤੇ ਇਸੇ ਤਰੀਕੇ ਨਾਲ ਮੈਨੂੰ ਲੱਗਦਾ ਤਾ ਹਯਾਤ ਜਿਹੜੇ ਆ ਪ੍ਰਧਾਨ ਰਹਿਣਗੇ ਅਰਵਿੰਦ ਕੇਜਰੀਵਾਲ ਸਾਹਿਬ ਆਪਣੀ ਪਾਰਟੀ ਦੇ। ਉਧਰੋਂ ਆਖਰੀ ਜਿਹੜਾ ਗੇੜ ਦੇ ਵਿੱਚ ਜੀ ਚੋਣਾਂ ਬਿਹਾਰ ਦੇ ਵਿੱਚ, ਆਪਣੇ ਯੂਪੀ ਦੇ ਵਿੱਚ ਵੀ ਹੋਣੀਆਂ, ਉੱਥੇ ਵੀ ਸਿਆਸਤ ਕਾਫੀ ਜਿਹੜੀ ਆ ਭਖੀ ਹੋਈ ਆ। ਅਖਿਲੇਸ਼ ਯਾਦਵ ਸਾਹਿਬ ਆ, ਉਹਨਾਂ ਦੀਆਂ ਰੈਲੀਆਂ 'ਚ ਵੀ ਕਾਫੀ ਇਕੱਠ ਦੇਖਣ ਨੂੰ ਮਿਲ ਰਿਹਾ। ਖਾਸ ਕਰਕੇ ਤੇਜਸਵੀ ਯਾਦਵ ਨੇ ਕਾਫੀ ਜ਼ਿਆਦਾ ਜਿਹੜਾ ਉਹਨਾਂ ਨੇ ਉਹਨਾਂ ਦੀਆਂ ਲੋਕੀ ਉਹਨਾਂ ਦੀਆਂ ਗੱਲਾਂ ਸੁਣਨ ਆ ਰਹੇ ਨੇ। ਇੱਕ ਤਾਂ ਕਿਹਾ ਜਾ ਰਿਹਾ ਕਿ ਉਹ ਸਿਹਤ ਪੱਖੋਂ ਠੀਕ ਵੀ ਨਹੀਂ ਹੈਗੇ ਤੇ ਪਰ ਬਹੁਤ ਭਰਵਾਂ ਜਿਹੜਾ ਉਹਨਾਂ ਨੂੰ ਹੁੰਗਾਰਾ ਉੱਥੇ ਨੌਜਵਾਨਾਂ ਦਾ, ਲੋਕਾਂ ਦਾ ਮਿਲ ਰਿਹਾ। ਉਹਨਾਂ ਦੀ ਇੱਕ ਬੜੀ ਵੀਡੀਓ ਚੱਲ ਰਹੀ ਆ ਰਾਹੁਲ ਗਾਂਧੀ ਸਾਹਿਬ ਨਾਲ ਉਹਨਾਂ ਦੀ ਤੇਜਸਵੀ ਯਾਦਵ ਦੀ ਜਿਹੜੀ ਭੈਣ ਆ ਉਹ ਬੈਠੇ ਨੇ ਤਿੰਨੇ ਜਾਣੇ ਤੇ ਬੜੀਆਂ ਗੱਲਾਂ ਕਰ ਰਹੇ ਨੇ, ਜਿਹਦੇ ਵਿੱਚੋਂ ਰਾਹੁਲ ਗਾਂਧੀ ਸਾਹਿਬ ਬਾਰ-ਬਾਰ ਇੱਕ ਪੁਆਇੰਟ ਹੁਣ ਇਹਨੂੰ ਜਿਹੜਾ ਕਹਿ ਰਹੇ ਨੇ ਕਿ ਜਿਹੜਾ ਬੰਦਾ ਖੁਦ ਨੂੰ ਭਗਵਾਨ ਦੇ ਬਰਾਬਰ ਜਾਂ ਕਹਿ ਰਿਹਾ ਕਿ ਮੈਨੂੰ ਭਗਵਾਨ ਨੇ ਭੇਜਿਆ, ਉਹ ਕਿਸ ਤਰੀਕੇ ਨਾਲ ਉਹਦੀ ਮਨੋਸਥਿਤੀ ਕਿੱਦਾਂ ਦੀ ਹੋਊਗੀ ਜਾਂ ਉਹ ਕਿੱਦਾਂ ਮੁਲਕ ਨੂੰ ਚਲਾਏਗਾ, ਕਿ ਜਿਹੜਾ ਖੁਦ ਇਹ ਕਹਿ ਰਿਹਾ ਕਿ ਜਿਹੜਾ ਇਸ ਤਰੀਕੇ ਦੀ ਗੱਲ ਕਰ ਰਿਹਾ ਕਿ ਮੈਂ ਇੱਕ ਮਹਾਮਾਨਵ ਹਾਂ ਤੇ ਬਾਕੀ ਸਾਰੇ ਆਪਣੇ ਆਪ ਨੂੰ ਸਾਡੇ ਵਾਂਗੂ ਆਮ ਲੋਕ ਨਹੀਂ ਮੰਨ ਰਿਹਾ।
ਜਿਹੜਾ ਬਾਕੀ ਆਪਾਂ ਪਿਛਲੀ ਵਾਰ ਵੀ ਗੱਲ ਕੀਤੀ ਸੀਗੀ 4 ਸੀਟਾਂ ਦੀ, ਖਾਸ ਕਰਕੇ ਜਿਹੜੀ ਆ ਹੈਗੀ ਆਪਣੀ ਸੰਗਰੂਰ ਆ ਜਾਂ ਬਠਿੰਡਾ ਆ ਜਾਂ ਫਰੀਦਕੋਟ ਆ ਜਾਂ ਭਾਈ ਅਮ੍ਰਤਪਾਲ ਸਿੰਘ ਵਾਲੀ ਜਿਹੜੀ khadoor sahib ਵਾਲੀ ਸੀਟ ਆ, ਇਹ ਇੱਥੇ ਇੱਕ ਹੈਗਾ ਜਿਹੜਾ ਬਸ ਜਿਹੜਾ ਸਪੈਸ਼ਲੀ ਇਹ ਜਿਹੜੇ ਇੰਡੀਪੈਂਡੈਂਟ ਉਮੀਦਵਾਰ ਨੇ ਭਾਈ ਜਿਹੜੇ ਆਪਣੇ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਹੁਣੀ। ਤੇ ਸੰਗਰੂਰ ਦੇ ਵਿੱਚ ਜੇਕਰ ਆਪਾਂ ਦੇਖੀਏ ਤਾਂ ਕਿਹਾ ਜਾ ਰਿਹਾ ਕਿ ਮੀਤ ਹੇਰ ਤੇ ਸੁਖਪਾਲ ਸਿੰਘ ਖਹਿਰਾ ਦੀ ਟੱਕਰ ਜਾਂ ਸਿਮਰਨਜੀਤ ਸਿੰਘ ਮਾਨ ਨੂੰ ਵੀ ਟੱਕਰ 'ਚ ਮੰਨਿਆ ਜਾ ਰਿਹਾ, ਪਰ ਲੱਖਾ ਸਿਧਾਣਾ ਦਾ ਇਹ ਕਹਿਣਾ ਕਿ 4 ਸੀਟਾਂ ਅਸੀਂ ਡੈਫੀਨਿਟਲੀ ਜਿਹੜਾ ਜਿੱਤਣ ਜਾ ਰਹੇ ਹਾਂ, ਬਠਿੰਡਾ ਦੀ, ਸੰਗਰੂਰ ਦੀ ਤੇ ਆਪਣੀ ਜਿਹੜੀ ਆ ਫਰੀਦਕੋਟ ਦੀ ਤੇ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਵਾਲੀ ਸੀਟ ਆ। ਉਹਨਾਂ ਦਾ ਕਹਿਣਾ ਕਿ ਇਹ ਇੱਥੇ ਤਾਂ ਤੁਸੀਂ ਸਿਰਫ ਇਹ ਦੇਖੋ ਕਿ ਮਾਰਜਨ ਕਿੰਨਾ ਰਹੇਗਾ, ਅਦਰਵਾਈਜ਼ ਇਹ ਸੀਟਾਂ ਅਸੀਂ ਜਿਹੜੀਆਂ ਉਹ ਜਿੱਤੇ ਪਏ ਆ। ਸੋ ਇਹ ਐਟ the moment ਜੀ ਜਿਹੜਾ ਚੱਲ ਰਿਹਾ। ਅੱਛਾ, ਬਾਰ-ਬਾਰ ਇੱਕ ਜਿਹੜੀ ਆ ਗੱਲ ਆਉਂਦੀ ਆ ਨਾ, ਕਈ ਬੀਜੇਪੀ ਦੇ ਆਗੂਆਂ ਵੱਲੋਂ ਇਹ ਕਹੀ ਜਾ ਚੁੱਕੀ ਹੈ, ਹੰਸਰਾਜ ਹੰਸ ਨੇ ਵੀ ਕਹੀ ਸੀ, ਕਈਆਂ ਨੇ ਕਿਹਾ ਕਿ ਜਿਹੜਾ ਸੈਕੰਡ ਕਿਸਾਨ ਅੰਦੋਲਨ ਆ ਇਹ ਤਾਂ ਇੱਕ ਸਿਆਸੀ ਚੀਜ਼ ਦੇ ਵਿੱਚੋਂ ਨਿਕਲਿਆ, ਇਹ ਕੋਈ ਅੰਦੋਲਨ ਨਹੀਂ ਸੀਗਾ, ਇਹ ਬੀਜੇਪੀ ਦੀ ਮੁਖਾਲਫਤ ਕਰਨ ਨੂੰ ਕੀਤਾ ਗਿਆ। ਹੁਣ ਬੀਜੇਪੀ ਸੱਤਾ ਦੇ ਵਿੱਚ ਆ, ਆਪਾਂ ਅੱਗੇ ਵੀ ਕਈ ਵਾਰ ਗੱਲ ਕੀਤੀ ਆ, ਬੀਜੇਪੀ ਪਾਵਰ ਦੇ ਵਿੱਚ ਆ, ਤੇ ਜੇਕਰ ਉਹਨਾਂ ਨੂੰ ਵਾਕਈ ਪਤਾ ਕਿ ਇਹ ਜਿਹੜਾ ਅੰਦੋਲਨ ਹੈ ਇਸ ਤਰੀਕੇ ਨਾਲ ਕਿਸੇ ਪਾਰਟੀ ਦੀ ਕੋਈ ਰੰਜਿਸ਼ ਸੀ, ਕੋਈ ਸਾਜ਼ਿਸ਼ ਸੀ, ਤੇ ਭਾਈ ਤੁਸੀਂ ਇਹਨੂੰ ਲੱਭਿਆ ਕਿਉਂ ਨਹੀਂ ਵੀ ਕਿਹਨੇ ਇਹ ਕੀਤਾ ਸੀਗਾ? ਤੁਸੀਂ ਪਹਿਲਾਂ ਜਾ ਕੇ ਉਹਨਾਂ ਲੋਕਾਂ ਨਾਲ ਮੀਟਿੰਗਾਂ ਕਰਦੇ ਰਹੇ ਜਿਹੜੇ ਕਿਸਾਨ ਲੀਡਰ ਕਿਸੇ ਪਾਰਟੀ ਦੇ ਕਹੇ ਤੇ ਬੀਜੇਪੀ ਦਾ ਵਿਰੋਧ ਕਰਨ ਆਏ ਸੀਗੇ, ਤਾਂ ਬੀਜੇਪੀ ਦੇ ਵੱਡੇ ਆਗੂ ਜਾ ਕੇ ਉਹਨਾਂ ਨਾਲ ਕਿੱਦਾਂ ਮੀਟਿੰਗਾਂ ਕਰਦੇ ਰਹੇ? ਸੋ ਇਹ ਵੀ ਜਿਹੜੇ ਆ ਇਹਨਾਂ ਨੂੰ ਦੱਸਣਾ ਚਾਹੀਦਾ। ਇਹ ਜਿਹੜੇ ਆ ਕਈ ਇਹਨਾਂ ਦੇ ਲੀਡਰ ਆ, ਉਹਨਾਂ ਨੇ ਆਪਣੀਆਂ ਇੰਟਰਵਿਊਜ਼ ਦੇ ਵਿੱਚ, ਆਪਣੀਆਂ ਸਪੀਚਾਂ ਦੇ ਵਿੱਚ ਇਸ ਤਰੀਕੇ ਦੀਆਂ ਗੱਲਾਂ ਕੀਤੀਆਂ। ਸੋ ਇਹਦੇ ਨਾਲ ਨਾਲ ਆਪਾਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀਗੀ ਕਿ ਯੂਕੇ ਦੇ ਵਿੱਚ ਵੀ ਇਲੈਕਸ਼ਨਾਂ ਜਾਰੀ ਨੇ, ਪਰ ਆਪਾਂ ਇਹਨਾਂ ਤੇ ਵੀ ਮੁਕੰਮਲ ਗੱਲ ਕਰਾਂਗੇ 4 ਜੂਨ, ਕਿਉਂਕਿ ਆਪਣੇ ਹੁਣ 5-7 ਦਿਨ ਰਹਿ ਗਏ ਨੇ ਤੇ ਭਾਰਤ ਦੀਆਂ ਲੋਕ ਸਭਾ ਚੋਣਾਂ ਦਾ ਇਹਦਾ ਦਾ ਫੈਸਲਾ ਹੋ ਜਾਣਾ। ਉਸ ਤੋਂ ਬਾਅਦ ਯੂਕੇ ਦੇ ਵਿੱਚ ਕੀ ਕੁਝ ਚੱਲ ਰਿਹਾ, ਇਹਦੇ ਤੇ ਵੀ ਲਗਾਤਾਰ ਆਪਾਂ ਗੱਲ ਕਰਦੇ ਰਵਾਂਗੇ। ਪਰ ਕਿਉਂਕਿ ਅੱਜ ਇੱਕ ਵੈਸੇ ਤਾਂ ਇਹ ਲਗਾਤਾਰ ਗੱਲ ਆਈ ਰਹੀ ਆ ਕਿ ਜਿਹੜੀ ਲੇਬਰ ਆ ਉਹ ਕਾਫੀ ਅੱਗੇ ਆ ਕੰਜ਼ਰਵੇਟਿਵ ਪਾਰਟੀ ਦੇ ਨਾਲੋਂ, ਰਿਸ਼ੀ ਸੁਨਕ ਸਾਹਿਬ ਦੀ ਜਿਹੜੀ ਪਾਰਟੀ ਆ ਉਹਦੇ ਨਾਲੋਂ ਕਾਫੀ ਅੱਗੇ ਨੇ ਇਹ। ਪਰ ਹੁਣ ਜਿਹੜਾ ਇੱਕ ਸਕਾਈ ਨਿਊਜ਼ ਨੇ ਤੇ ਯੂਗੋਵ ਦੇ ਵੱਲੋਂ ਇੱਕ ਪੋਲ, ਇਹਦੇ ਵਿੱਚ ਗੱਲ ਸਾਹਮਣੇ ਆਈ ਆ ਕਿ 20 ਤੋਂ ਵੀ ਹੁਣ 27 ਪੁਆਇੰਟ ਦੀ ਲੀਡ ਆ ਜਿਹੜੀ ਲੇਬਰ ਪਾਰਟੀ ਦੀ ਇਸ ਸਮੇਂ। ਸੋ 47 ਪੁਆਇੰਟ ਤੇ ਆ ਇਸ ਸਮੇਂ ਲੇਬਰ, ਜਦਕਿ ਜਿਹੜੀ ਕੰਜ਼ਰਵੇਟਿਵ ਆ ਰਿਸ਼ੀ ਸੁਨਕ ਸਾਹਿਬ ਵਾਲੀ ਪਾਰਟੀ ਆ ਉਹ 20 ਪੁਆਇੰਟ ਤੇ ਆ। ਇਸੇ ਤਰੀਕੇ ਨਾਲ ਇਹ ਵੀ ਹੈਰਾਨੀਜਨਕ ਆ, ਜਿਹੜੇ ਲਿਬ ਡੈਮ ਆ ਉਹ 9% ਤੇ ਆ, ਜਦਕਿ ਜਿਹੜੀ ਰਿਫਾਰਮ ਪਾਰਟੀ ਆ ਉਹ 12% ਤੇ ਆ। ਰਿਫਾਰਮ ਪਾਰਟੀ ਜਿਹੜੀ ਆ ਨਾਈਜਲ ਫਰਾਜ ਦੇ ਵੱਲੋਂ ਬਣਾਈ ਗਈ ਸੀ, ਬ੍ਰੈਕਸਿਟ ਪਾਰਟੀ ਤੋਂ ਬਾਅਦ ਜਿਹੜਾ ਇਹਨਾਂ ਨੇ ਇਹਨੂੰ ਰਿਫਾਰਮ ਦਾ ਨਾਮ ਦਿੱਤਾ, ਤੇ ਇਹਨਾਂ ਦੇ ਵੱਲੋਂ ਕਾਫੀ ਜਿਹੜਾ ਰਾਈਟਿਸ਼ ਜਿਹੜੀ ਆ ਅਪਰੋਚ ਇਹਨਾਂ ਦੀ ਰਹਿੰਦੀ ਆ, ਤੇ ਇਹ ਕਾਫੀ ਜ਼ਿਆਦਾ ਸਖਤੀ ਵਾਲੀਆਂ ਗੱਲਾਂ ਵੀ ਕਰਦੇ ਨੇ। ਇਹਨਾਂ ਦੇ ਨੈਰੇਟਿਵ ਦੇ ਵਿੱਚ ਕਾਫੀ ਜਿਹੜੀ ਆ ਰਾਈਟ ਵਾਲੀ ਇਹਨਾਂ ਦੀ ਅਪਰੋਚ ਆ, ਤੇ ਇਹ 12% ਤੇ ਨੇ ਇਸ ਵੇਲੇ। ਅੱਛਾ, ਇਹ ਵੀ ਜਦੋਂ ਇਹਨਾਂ ਨੇ ਇਲੈਕਸ਼ਨ ਕਾਲ ਕੀਤਾ, ਇਹ ਵੀ ਮੰਨਿਆ ਜਾ ਰਿਹਾ ਸੀਗਾ ਕਿ ਕਿਤੇ ਨਾ ਕਿਤੇ ਰਿਸ਼ੀ ਸੁਨਕ ਸਾਹਿਬ ਨੂੰ ਲੱਗਦਾ ਕਿ ਸਾਡੇ ਬਹੁਤ ਸਾਰੇ ਐਮਪੀ ਜਿਹੜੇ ਆ ਉਹ ਕਿਤੇ ਇੱਧਰ ਨੂੰ ਰਿਫਾਰਮ ਵਾਲੇ ਪਾਸੇ ਨੂੰ ਨਾ ਚੱਲ ਜਾਣ, ਤੇ ਇਹ ਵੀ ਲੱਗਦਾ ਕਿ ਸ਼ਾਇਦ ਇਹਨਾਂ ਨੂੰ ਰਿਫਾਰਮ ਵਾਲੇ ਵੋਟਰਸ ਨੂੰ ਆਪਣੇ ਪਾਸੇ ਕਰਨ ਦੇ ਲਈ ਕੰਜ਼ਰਵੇਟਿਵ ਵੱਲੋਂ ਕਈ ਨੀਤੀਆਂ ਜਿਹੜੀਆਂ ਇਸ ਤਰੀਕੇ ਨਾਲ ਬਣਾਈਆਂ ਵੀ ਜਾਂਦੀਆਂ। ਸੋ ਖੈਰ, ਆਪਾਂ ਇਹਨਾਂ ਇੰਗਲਿਸ਼ ਸਿਆਸਤ ਤੇ ਲਗਾਤਾਰ ਗੱਲ ਕਰਾਂਗੇ। ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।